ਨਰਦੇ ਪਿੰਡ ਕੋਟ ਦੀ ਕਾਜਰਾ ਵਿਖੇ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਕਿੰਨਾ ਵਰਤਿਆ। ਬੰਗੂ ਆ ਲਾਈਨ ਸਾਰੀ ਲਾਣਾ ਹੈ। ਆ ਲਾਈਨ ਸਾਰੀ ਲਾਣਾ। ਮੈਂ ਖਾਲਸਾ ਅਛਰੀ ਭਾਈ ਕੋਟ ਦੇ ਪਤੇ ਮੈਂ ਕਿਸਾਨ ਮਰਦ ਸੰਘਰਸ਼ ਕਮੇਟੀ ਪੰਜਾਬ ਸ਼ਾਹਕੋਟ ਜੋਂ ਦਾ ਖੰਜਾਂਚੀ। ਅੱਜ ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਤਕਾ ਕੀਤਾ। ਪ੍ਰਸ਼ਾਸਨ ਨੇ ਅੱਜ ਬਿਨਾਂ ਮੁਆਵਜ਼ਾ ਦਿੱਤੇ ਹੀ ਸਾਡੇ ਕੋਲੋਂ ਸਾਡਾ ਸਾਰਾ ਜ਼ਮੀਨ ਜਿਹੜੀ ਉਹ ਖੋਹ ਲਈ ਗਈ ਆ। ਉਹ ਸੋ ਤੇ ਕਵਜ਼ਾ ਕਰ ਲਿੱਤਾ ਗਿਆ ਹੈ ਸਾਨੂੰ ਘਰਾਂ ਵਿੱਚ ਹੀ ਅਰੈਸਟ ਕਰ ਲਿੱਤਾ ਗਿਆ ਹੈ ਸਾਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣ ਦੇਣਦੇ ਆਹ ਦੇਖ ਲਓ ਗੱਡੀ ਸਾਡੇ ਘਰ ਦੇ ਮੋਹਰੇ ਬਿਲਕੁਲ ਲਾਈ ਹੋਈ ਆ ਆ ਨਾਲ ਮੇਰੇ ਘਰਵਾਕ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਬੈਠੇ ਆ ਜੀ ਬਾਹਰ ਨਹੀਂ ਕਿਸੇ ਨੂੰ ਵੀ ਜਾਣ ਦੇ ਰਹੇ ਜੀ ਘਰਾਂ ਦੇ ਅੰਦਰ ਅਰੈਸਟ ਕਰਕੇ ਬੈਠੇ ਆ ਸਾਡੇ ਤਾਂ ਅੱਜ ਪਸੂ ਵੀ ਬਾਹਰੋਂ ਤੋੜੀ ਲਿਆ ਕੇ ਪੱਠਾ ਡੱਠਾ ਪਾਉਣ ਤੋਂ ਭੁੱਖੇ ਬੈਠੇ ਆ ਬੱਚੇ ਆ ਉਹ ਘਰ ਦੇ ਅੰਦਰ ਰਹਿ ਗਏ ਆ ਕਿਸੇ ਨੂੰ ਕਿਸੇ ਬੰਨੇ ਨਿਕਲ ਨਹੀਂ ਦਿੱਤਾ ਜਾਣ ਨਹੀਂ ਦਿੱਤਾ ਜੀ ਸਾਡੇ